ਆਹਾ, ਸਮਾਈਲ।
ਨੇ ਬਲੂ ਰਾਹ ਨੂੰ।
ਰੀਲ ਬਣਾਈ।
ਰੀਲ ਬਣਾਵਾਂ।
ਸਤਿ ਸ਼੍ਰੀ ਅਕਾਲ ਜੀ
ਜੀ ਸਾਰਿਆਂ ਨੂੰ, ਹੋਪ ਕਰਦਾ ਸਾਰੇ ਜਣੇ ਘੈਂਟ ਹੀ ਹੋਣਗੇ। ਤੇ ਆਪਣੇ ਚੈਨਲ ਦਾ ਨਾਮ ਕੀ ਹੈ?
Sp Ramgarhia.
ਠੀਕ ਹੈ ਜੀ। ਤੇ ਵਾਹਵਾ ਚਿਰ ਬਾਅਦ ਮੈਂ ਅੱਜ ਵਲੌਗਿੰਗ ਸਟਾਰਟ ਕੀਤੀ ਹੈ।
ਤੇ ਇਹ ਵੀ ਹਾਲੇ ਪਤਾ ਨਹੀਂ ਇਹਨੇ ਪੋਸਟ ਕਰਨਾ ਕਿ ਨਹੀਂ ਕਰਨਾ।
ਹਾਂ।
ਜੇ ਪੋਸਟ ਹੋ ਗਿਆ ਫਿਰ ਪਤਾ ਲੱਗ।
ਠੀਕ ਹੈ, ਜੇ ਪੋਸਟ ਹੋਇਆ ਹਨਾ, ਜੇ ਕਮੈਂਟਾਂ 'ਚ ਹਨੇਰੀ ਲਿਆ ਦਿਓ ਕਿ ਨਹੀਂ, ਲਾਈਕ ਕਰਿਓ। ਜੇ ਸਪੋਰਟ ਮਿਲੂਗੀ ਤੇ ਫਿਰ ਅੱਗੇ ਵਲੌਗ ਕੰਟੀਨਿਊ ਹੁੰਦੇ ਰਹਿਣਗੇ। ਤੇ ਬਾਕੀ ਤੁਸੀਂ ਥੰਬਨੇਲ ਤਾਂ ਵੇਖ ਹੀ ਲਿਆ ਤੇ ਆਪਾਂ ਕਿੱਥੇ ਚੱਲੇ ਆ। ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਆਜੋ ਫਿਰ ਤੁਹਾਨੂੰ ਜਿੱਥੇ ਆਪਾਂ ਘੁੰਮਣ ਜਾਵਾਂਗੇ, ਕਿਤੇ ਵੀ ਖਲੋਵਾਂਗੇ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹੋ।
ਤੇਰੇ ਫੋਨ ਦੀ ਕਲੈਰਿਟੀ ਕਿੰਨੀ?
ਅਸੀਂ ਆ ਗਏ ਰਣਜੀਤ ਐਵਨਿਊ।
ਹੁਣ ਮੈਂ ਡਰਾਈਵਿੰਗ ਕਰਨ ਲੱਗੀ ਆ।
ਡਰਾਈਵਿੰਗ ਕਰਨ ਲੱਗੇ ਆ ਜੀ।
ਸਿਸਟਰ।
ਕਿਆ ਬਾਤ। ਚਲੋ ਵੀਰ ਜੀ, ਡਰਾਈਵਰ ਸਾਹਿਬ ਬਾਹਰ ਚਲੋ ਹੁਣ। ਤੁਹਾਡੀ ਕੋਈ ਵੈਲਿਊ। ਕੱਢਤਾ?
ਕੱਢਤਾ ਫਿਰ ਉਹੀ।
ਰੇਂਜ ਤੋਂ ਤਾਰਤਾ?
ਲੱਗਾ, ਚੜ੍ਹਨ ਲੱਗਾ ਬੱਸ ਤੇ।
ਬੱਸੇ ਚੜ੍ਹਨ ਲੱਗਾ।
ਫੜੋ ਇੱਥੋਂ।
ਬੰਦ ਨਾ ਗੱਡੀ।
ਓਏ। ਲਓ ਜੀ, ਇੱਕ ਪਾਸੇ ਰੀਲ ਵੀ ਬਣੂਗੀ। ਐ ਡਰਾਈਵਰ ਆ ਗਈ। ਜਾ ਜਾ।
ਬੰਦ ਨਾ।
ਕੀ? ਨਾ ਬੜਾ ਜੀ।
ਹਾਏ, ਪਰ ਚਲਾਉਣ ਦਾ ਮੈਨੂੰ ਐਂ ਜਿਹਾ ਲੱਗਦਾ, ਬੜਾ ਮਜ਼ਾ ਜਿਹਾ ਆਊਗਾ ਚਲਾਉਣ ਦਾ ਜੇ ਮੈਂ ਸਿੱਖ ਲਾਂ ਤੇ, ਹਨਾ।
ਲਓ ਜੀ।
ਚੱਲ ਕਰ ਤੂੰ ਵੀਡੀਓ।
ਆ ਗਏ ਹੁਣ ਬਾਹਰ ਤੇ ਆ ਜਾਓ ਡਰਾਈਵਰ ਸਾਹਿਬ, ਹੁਣ ਬਾਹਰ ਆਇਓ। ਬਣ ਗਈਆਂ ਰੀਲਾਂ। ਬਾਕੀ ਤੇ ਇੰਸਟਾਗ੍ਰਾਮ ਤੇ deepsardarni123 ਕਿ 4 ਹਨਾ, ਹੋਰ ਵੀ ਇਹਨਾਂ ਨਾਲ। ਲਓ ਜੀ, ਉਹ ਤੇ ਰੀਲਾਂ ਆਉਣਗੀਆਂ। ਰੀਲ ਕਰਤੀ ਪੋਸਟ ਕਿ ਨਹੀਂ ਕੀਤੀ? ਕਰਤੀ ਹੈ ਜੀ। ਰੀਲ ਪੋਸਟ ਕਰਤੀ ਹੈ ਤੇ ਚੈੱਕ ਕਰਿਓ।
ਗੱਡੀ ਚਲਾਉਣੀ ਆ ਬਾਈ, ਮੈਨੂੰ ਐਂ ਵਧੀਆ ਲੱਗਾ ਬੈਠ ਕੇ ਸੀਟ ਤੇ, ਤੇ ਮੈਨੂੰ ਸਿੱਖਣੀ।
ਇੱਕ ਵਾਰੀ ਫੇਰ ਵਧਾਈਆਂ ਹੋਣ ਬਹੁਤ ਬਹੁਤ ਤੈਨੂੰ ਜ਼ਿਆਦੀਆਂ, ਠੀਕ ਹੈ।
ਗੱਡੀ ਸੀਟ ਤੇ ਬੈਠੀ ਚੱਲ ਆਇਆ।
ਜੇ ਮੇਰਾ ਘਰ ਡੱਬਾ ਵੀ ਲੈ ਕੇ ਆਈਏ, ਮੈਂ ਡੱਬਾ ਪਾ ਦੇਣੀ ਆ, ਜੇ ਖਾ ਕੇ ਮੈਂ ਸਾਰਾ ਕੁਝ ਦੱਸੂ।
ਲੈ ਨਾ ਗੱਡੀ ਤੁਹਾਡੇ ਕੋਲ। ਹਾਂ ਨਾ, ਆਹ ਮਾਡਲ ਵਾਲਾ ਵਾਈਟ ਲੈ।
ਲਓ ਜੀ ਮਿੱਤਰੋ, ਰਣਜੀਤ ਐਵਨਿਊ ਆ ਗਏ। ਕਿੱਥੇ ਆ ਗਏ ਅੰਦਰ?
ਪਤਾ ਨਹੀਂ ਕਿੱਥੇ, ਪਾਣੀ ਪਾਣੀ ਖੜਾ।
ਓਏ, ਬੱਦਲ ਚੈੱਕ ਕਰੋ।
ਇਹ 20।
ਲਓ ਜੀ ਮਿੱਤਰੋ, ਅਸੀਂ ਚੱਲੇ ਬੁੱਕ ਸ਼ਾਪ ਉੱਤੇ।
30 ਆਏ।
ਤੇ ਉੱਥੇ ਜਾ ਕੇ ਮਿਲਦੇ ਉੱਪਰ। ਲਓ ਜੀ ਮਿੱਤਰੋ, ਆ ਗਏ ਅਸੀਂ ਬੁੱਕਸ ਲੈਣ ਭਾਜੀ ਵਾਸਤੇ, ਜਿਹੜੀਆਂ ਅਸੀਂ ਬਾਹਰ ਭੇਜਣੀਆਂ। ਹੁਣ ਵੇਖਦੇ ਆਂ।
ਫੋਟੋ ਹੈਗੀ ਹੈ।
ਤੁਰਿਆ ਤੁਰਿਆ ਜਾ ਨਾਲ। ਉਹ ਇੱਕ ਗੁਰਪ੍ਰੀਤ ਸਹਿਜਾ ਦੀ ਉਹ ਲੈਣੀ ਬਲੌਰਾ। ਭਾਜੀ, ਪੱਖਾ ਪੁੱਖਾ ਛੱਡ।
ਪੰਜਾਬ ਕਿੱਡੇ ਘੈਂਟ ਆ। ਊੜਾ ਐੜਾ।
ਤੁਰਿਆ ਤੁਰਿਆ ਜਾ, ਹਾਂਜੀ, ਹਾਂ, ਹਾਂ।
ਬੁੱਕਸ ਬਹੁਤ ਘੈਂਟ।
ਹੈ ਤੁਹਾਡੇ ਕੋਲ?
ਵਾਲਮੀਕੀ ਹੁੰਦੇ ਆ।
ਇਹ ਵੀ ਨਾ ਫੋਟੋ।
ਪੜ੍ਹਨਾ ਆਉਂਦਾ ਹੈਗਾ ਜੀ? ਪੜ੍ਹ ਲਈਆਂ ਕਿਤਾਬਾਂ।
ਵਾਲਮੀਕੀ ਹੁੰਦੇ ਆ।
ਹੈਂ?
ਆਹ ਡਾਕਟਰ ਤੁਸੀਂ ਵੀ।
ਇਹਨਾਂ ਨੂੰ ਕੀ ਪਤਾ?
ਤੁਸੀਂ ਵੀ।
ਤੁਸੀਂ ਵੀ ਜੇ।
ਕਿੱਥੇ?
ਆ ਵੇ।
ਰਾਮਗੜ੍ਹੀਏ। ਅਸੀਂ ਵੀ ਜੇ, ਅਸੀਂ ਵੀ ਜੇ।
ਅਸੀਂ ਤਾਂ ਪਹਿਲੇ ਤੇ ਆਏ।
ਅਸੀਂ ਤੇ ਪਹਿਲੇ ਤੇ ਆ।
ਪਰਾਂ ਆ।
ਛੇਵੇਂ ਨੰਬਰ ਤੇ ਆਈ, ਬਾਹਮਣ ਦੇ ਉੱਤੇ ਹੀ ਲੈ।
ਰੋੜੇ ਥੱਲੇ ਹੀ, ਰੋੜੇ ਥੱਲੇ।
ਬਲੌਰਾ ਮਿਲ ਗਈ ਆ।
ਠੀਕ ਹੈ।
ਆਹਾ, ਸਮਾਈਲ।
ਨਹੀਂ ਬਲੂਰਾ ਨਹੀਂ।
ਹੁਣ ਦੱਸੋ ਕਿਹੜੀ ਹੋਰ ਲੈਣੀ ਆ?
ਉਹ ਕਿਹੜੀ ਇੱਕ?
ਇੱਕ ਤੋਂ ਉਹ ਹੈ ਨਹੀਂ।
ਬਸ ਉਹੀ ਲੈਣੀ ਸੀ, ਮੈਂ ਇਹਨੂੰ ਬਰਾੜ ਨੂੰ ਮੰਗਾਈ ਸੀਗੀ।
ਉਹ ਨਹੀਂ ਫਿਰ ਮਿਲੀ, ਮੈਂ ਤੈਨੂੰ ਫੇਰ ਮਿਲਾਂਗੀ। ਇਹ ਲੈਣਾ, ਇਹ ਤਾਂ ਹੈਗੀ ਮੈਨੂੰ ਲੱਗਦਾ।
ਇਹ ਹੈਗੀ ਆਪਣੇ ਕੋਲ।
ਤੇ ਇੱਕ ਆ ਹੈਗੀ ਜਾਤਾਂ ਪਾਤਾਂ, ਜਿਵੇਂ ਮੈਂ ਨਹੀਂ ਕਰਦੀ, ਜਿਵੇਂ ਤੁਸੀਂ ਕਰਦੇ ਹੋ। ਜਾਤਾਂ ਤੇ ਹੋਰ ਜੱਟ ਤੇ ਹੋਰ ਜਾਤਾਂ।
ਬਾਹਰ ਗੱਲ ਹੋ ਰਹੀ ਭਾਈ ਨਾਲ।
ਨਹੀਂ ਜੀ।
ਇਹ ਇੰਦਰਜੀਤ ਤੇ ਮੈਂ ਨੂੰ ਲੋੜ ਹੈਗੀ ਆ।
ਸਾਨੂੰ ਨਹੀਂ, ਤੁਹਾਨੂੰ ਲੋੜ ਹੈ।
ਭਾਜੀ, ਤੁਸੀਂ ਖੁਦ ਕੋਈ ਦੱਸੋ।
ਅਸੀਂ ਵੀ ਵੇਖ ਵੂਖ ਲਈਏ ਕੋਈ।
ਆ ਬਲੂਰਾ ਲੈਣੀ ਆ।
ਇਹ ਤਾਂ ਲੈ ਲਈ ਬਲੋਰਾ।
ਮੇਰਾ ਪਿੰਡ ਆ, ਮੇਰੇ ਸਰ ਨੇ ਲਿਖੀ।
ਆ ਪਿੰਡ ਕਿੱਥੇ? ਸਾਡਾ ਪਿੰਡ ਹੈਗਾ ਵਿੱਚ।
ਹੈਂ?
ਸਾਡਾ ਪਿੰਡ ਕਿੱਥੇ ਹੈਗਾ?
ਸਾਡਾ ਪਿੰਡ ਹੈਗਾ ਨੀ।
ਪੁੱਛੀ ਕਰਾਂ ਵੇਖੀ।
ਹੈਂ?
ਮੂੰਹ ਮੱਥਾ, ਮੂੰਹ ਮੱਥਾ ਪਿੰਡ ਕਿਹੜਾ ਵਾ?
ਮੂੰਹ ਮੱਥਾ।
ਆ ਵੇ।
ਮੂੰਹ ਮੱਥਾ ਪਿੰਡ।
ਮੇਰਾ ਬਚਪਨ, ਮੇਰਾ ਵੱਡੇ ਵੱਡੇਰੀ।
ਮੇਰਾ ਬਚਪਨ।
ਵਿਆਹ, ਮੇਰਾ ਮੁੰਡੇ ਦੀ ਛੱਡੀ ਜਨਮ ਹੋਏ ਦੀਆਂ ਰੀਤਾਂ।
ਨਾਵਲ ਕਹਿੰਦੇ ਖਾਸ ਹੈਗੀ ਤੇ।
ਕੀ ਕਰ ਸਕਦੇ ਆ?
ਵੇਖੀ ਸ਼ਰਟ ਨਾ ਆ ਵੀ ਵੇਖੀ ਸ਼ਰਟ।
ਇਹ ਕੀ
ਸ਼ਰਟ ਨਾ ਜਾਏ।
ਕਿਹੜੀ?
ਆਦਮਖੋਰ, ਆਦਮਖੋਰ ਗੋਰਾ ਆਦਮ।
ਇੰਦਰਜੀਤ ਨੂੰ ਇਹਦੀ ਲੋੜ ਆ।
ਕਿਹਦੀ ਲੋੜ?
ਤੋਂ ਆਹੀ ਬੋਲਿਆ ਕਰ।
ਜ਼ਖਮੀ ਦਿਲ ਪੜਨਾ, ਜ਼ਖਮੀ ਦਿਲ।
ਸੱਟਾਂ ਵੱਜੀਆਂ।
ਪੂਰਨਮਾਸ਼ੀ।
ਚੁਣ ਚੁਣ ਕੇ ਨਾਂ ਦੱਸਣਗੇ, ਚਾਵੇ ਹੈਗੀ ਆ। ਇਹ ਕਰ ਦੋ ਭਾਜੀ ਇੱਕ।
ਲੈਣੀ?
ਹਾਂ, ਚੁਣ ਚੁਣ ਕੇ ਨਾਂ ਦੱਸਣ ਦੇ ਆ। ਦਿਲ, ਜ਼ਖਮੀ ਦਿਲ ਤੇ।
ਜ਼ਖਮੀ ਜ਼ਖਮੀ ਹੋਇਆ।
ਐਸ ਆਹੋ।
ਇੱਧਰ।
ਆ ਜੀ।
ਆ ਵੇਖ।
ਜਿਹੜੇ ਕਹਿੰਦੇ ਡ੍ਰਿਪਾਂ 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 ਵਾਸਤੇ ਹੀ ਆ ਇੱਧਰ।
ਪੰਜਾਬੀ।
ਓਏ।
ਇਹ ਮੇਰੇ ਵੀਰ ਲਈ ਆ।
ਤੈਨੂੰ ਦਿਲ ਨਾ ਦਿੰਦੇ। ਚੰਗਾ ਸੀ, ਕਹਿੰਦਾ ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਜੇ ਦਿਲ ਦਿੱਤਾ ਫਿਰ ਢਿੱਲ ਨਾ ਦਿੰਦੇ। ਵਾਹ ਜੀ ਵਾਹ, ਸਹੀ ਗੱਲ ਆ ਨਾ?
ਹੁਣ ਆ ਵੀ ਇੱਕ ਵਾਰੀ ਇੱਕ ਨਾ ਭੁੱਲ ਨਹੀਂ ਸਕਦੇ।
ਇਹਦਾ
ਲਾ ਦੇ ਮਾੜਾ ਜਿਹਾ।
ਵੇਖਿਆ ਮੈਨੂੰ।
ਇਹ ਲੈਣ ਨਹੀਂ ਬਣਦੀ ਹੈ ਮੇਰੇ ਕੋਲ, ਬਹਿ ਕੇ ਸੋਚ ਕੇ ਫਿਰ ਦੱਸਾਂਗੇ, ਠੀਕ ਹੈ?
ਆ ਲੈ।
ਬੁੱਕਸ ਬਹੁਤ ਘੈਂਟ ਆ।
ਆ ਲਿਆ, ਤੇਰੇ ਲਈ ਆ।
ਜੇ ਕਹਿੰਦੇ ਲੈ।
ਇਹ ਕੰਮ ਖਰਾਬ ਆ।
ਹੋਰ ਕੋਈ ਬੁੱਕ ਲੈਣੀ ਫਿਰ?
ਬੁੱਕਾਂ ਨਹੀਂ ਹੈ।
ਬੁੱਕ ਲੈਣੀ ਆ। ਭਾਜੀ ਪਸੰਦ ਕਰਦੇ ਪਏ ਆ।
ਹਾਂ।
ਬੁੱਕਸ ਜਿਵੇਂ ਪਸੰਦ ਕਰਨਗੇ, ਉਵੇਂ ਮੈਂ ਲਈ ਜਾਣੀ।
ਭਾਜੀ, ਮੇਰੇ ਬਲੌਗ ਚ ਮਾੜੀ ਸਪੋਰਟ ਕਰ ਦਿਓ, ਮਾੜਾ ਕਹਿ ਦਿਓ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ, ਬੋਲੋ ਮਾੜਾ ਜਿਹਾ।
ਸੱਚੀ ਗੱਲ।
ਕੀ ਸਬਸਕ੍ਰਾਈਬ ਕਰੋ।
ਉਹ ਬੋਲੋ ਸਹੀ।
ਐਕਟਿੰਗ ਪੂਰੀ ਕਰਦੇ ਆ।
ਵਲੌਗ ਚੱਲਣ ਦਿਆ ਮੇਰਾ।
ਹੋਰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਫੋਲੋ ਕਰੋ, ਫੋਲੋ।
ਨਹੀਂ ਨਹੀਂ, ਫੋਲੋ ਨਹੀਂ।
ਵਲੌਗ 'ਚ ਫੋਲੋ ਕੌਣ ਕਰਦਾ ਹੁੰਦਾ?
ਨਾ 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 ਨਾ, ਬੋਲਣਾ ਪਊ ਅੱਜ, ਅੱਜ ਬੋਲਣਾ ਪਊਗਾ।
ਕਹੋ ਸਬਸਕ੍ਰਾਈਬ ਕਰੋ Sp Ramgarhia.
Subscribe ਕਰੋ ਬਈ, ਕਰੋ।
ਮੂੰਹ ਦਿਖਾਓ ਫਿਰ ਆਪਦਾ।
ਦਿਖਾਓ ਸਹੀ ਇੱਧਰ।
ਤੁਹਾਨੂੰ ਬਣਾ ਲਓ, ਤੁਸੀਂ ਕੀ ਕਰਦਾ ਹੈ?
ਲੈ ਸੰਗੀ ਜਾਂਦੇ ਆ।
ਇੱਧਰ ਇੱਧਰ ਵੇਖੋ ਸਹੀ। ਇੱਧਰ ਇੱਧਰ ਕੈਮਰੇ ਵੱਲ ਵੇਖ ਲਓ।
ਉਹ ਸਾਹਮਣੇ ਨਹੀਂ ਵੇਖਣਾ ਭਾਜੀ ਨੇ।
ਆ ਬਸ।
ਵਾਹ, ਵੇਖ ਲਿਆ, ਵੇਖ ਲਿਆ।
ਗੋਰੇ ਕਾ ਵੀ ਹੈਗਾ ਵਾ ਕੱਲਿਆਂ ਦਾ ਕਾਫਲਾ, ਨਰਿੰਦਰ ਸਿੰਘ ਕਪੂਰ।
ਇਹ ਹੈਗੀ ਮੇਰੇ ਕੋਲ।
ਮੋਮਬੱਤੀਆਂ ਦਾ ਮੇਲਾ, ਨਰਿੰਦਰ ਸਿੰਘ ਕਪੂਰ।
ਬੰਦਾ ਮਰ ਵੀ ਸਕਦਾ।
ਇਹ ਵੀ ਹੈਗੀ।
ਕੀ ਨਾ ਭਾਈ ਨਾ? ਗੁਰਪ੍ਰੀਤ ਹੈ ਨਾ ਭਾਈ? ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਸੰਧੂ ਹੈ ਨਾ? ਸੰਧੂ। ਸੰਧੂ ਆ ਜੀ।
ਵੀਰੇ ਜਿਹੜੀ ਆਹ ਵਾ
ਅਸੀਂ ਲੈਣੀਆਂ ਭਾਜੀ ਲਈ ਕਿਤਾਬਾਂ ਤੇ ਹੁਣ ਆਪਾਂ ਕਿੱਥੇ ਚੱਲੇ ਦੀਦੀ?
ਮੇਰੇ ਫੋਟੋ ਖਿੱਚੇ।
ਕਿੱਥੇ ਚੱਲੇ ਪਹਿਲਾਂ ਇਹ ਦੱਸੋ, ਫੋਟੋ ਤੇ ਖਿੱਚ ਲੈਣਾ। ਕਿੱਥੇ ਚੱਲੇ?
ਅਸੀਂ ਕਿਹੜੀ ਗੱਲ ਪਤਾ ਨਹੀਂ।
ਡੀ ਮਾਰਟ।
ਕਿੱਥੇ ਲੈ? ਕਿੱਥੇ ਲੈ?
ਡੀ ਮਾਰਟ।
ਕਿੱਥੇ?
ਡੀ ਮਾਰਟ।
ਪੱਕਾ?
ਹੂੰ।
ਪੱਕਾ ਨਾ?
ਯੈਸ।
ਮੁੜ ਕੇ ਮੌਕਾ ਨਾ ਗਵਾਚਾ ਹੋਵੇ। ਲਓ ਜੀ, ਫੋਟੋ ਸ਼ੂਟ ਹੋ ਰਿਹਾ ਤੇ ਵੀਜ਼ਾ ਆਪਾਂ ਨਾਲੇ ਸਰਪ੍ਰਾਈਜ਼ ਵੀ ਦੇਣਾ ਥੋੜੇ ਦਿਨ ਤੱਕ ਕਿ ਨਹੀਂ?
ਮੈਂ ਝੰਡਾ ਲਾਇਆ ਜਿੱਥੇ ਮੈਂ ਝੰਡਾ
ਰੀਲ ਬਣਾਈ ਰੀਲ।
ਰੀਲ ਬਣਾਵਾਂ?
ਲਾਇਆ, ਝੰਡਾ ਲਾਇਆ ਮੈਨੂੰ ਘੱਲ ਦੇ ਹੁੰਦਾ ਉੱਥੇ।
ਸਟਾਰਟ।
ਸਟਾਰਟ। ਠੀਕ ਹੈ ਜੀ। ਮਿੱਤਰੋ, ਅਸੀਂ ਚੱਲੇ ਹੁਣ ਡੀ ਮਾਰਟ ਤੇ ਉੱਥੇ ਸਾਡੇ ਇੰਦਰ ਭਾਜੀ ਕਹਿੰਦੇ ਕੋਈ ਚੀਜ਼ ਲੈਣੀ ਹੈ ਤੇ ਭਾਜੀ ਲਈ ਵੀ ਲੈਣੀ ਕੋਈ ਚੀਜ਼?
ਜੀ, ਭਾਜੀ ਵਾਸਤੇ ਲੈਣ ਚੱਲੇ ਆ।
ਕੀ ਲੈਣ ਚੱਲੇ?
ਫੁੱਟਵੇਅਰ।
ਇੱਕ ਆਪਣਾ ਲੈਣਾ ਸਮਾਨ ਦਾ ਥੋੜਾ ਜਿਹਾ।
ਕੀ ਇਦਾਂ ਕਹਿ, ਚੱਪਲਾਂ ਲੈਣ ਚੱਲੇ ਆ, ਪੰਜਾਬੀ ਚ ਕਹਿ, ਗੱਡੀ ਵਿੱਚ ਮਾਰਦੀ।
ਫੁੱਟਵੇਅਰ।
ਸਲੀਪਰ ਲੈਣ ਚੱਲੇ ਸੀਗੇ।
ਹਾਂ।
ਭਾਜੀ ਵਾਸਤੇ, ਗੁਰ ਵਾਸਤੇ ਸਲੀਪਰ ਲੈਣ ਚੱਲੇ ਆਂ, ਉਹਨਾਂ ਵਾਸਤੇ ਚੱਪਲ ਲੈਣ ਚੱਲੇ ਆਂ, ਉਹਨਾਂ ਵਾਸਤੇ।
ਉਹ ਹੈ ਇੰਗਲਿਸ਼ ਆ ਸੱਚ। ਲਓ ਜੀ ਮਿੱਤਰੋ, ਅਸੀਂ ਵੱਡੇ ਰੋਡ ਤੇ ਪੈ ਗਏ ਆ, ਜਿਹੜਾ ਨਵਾਂ ਡੀ ਮਾਰਟ ਹੈਗਾ ਤੇ ਉੱਥੇ ਚੱਲੇ ਆ।
ਇਹ ਵੀ ਇਹ ਵਾ ਤੇ ਫੋਨ ਦੀ ਕਲੈਰਿਟੀ ਕਿੰਨੀ ਨਾ।
2, 3।
ਬਾਕੀ ਉੱਥੇ ਜਾ ਕੇ ਮਿਲਦੇ ਆ।
ਵਾਹ ਦੀਆਂ ਵਲੌਗ।
ਲਓ ਜੀ, ਅਸੀਂ ਆ ਗਏ ਆ ਡੀ ਮਾਰਟ।
ਬੜਾ ਹੌਲੀ ਬੋਲਣਾ, ਕੀ ਗੱਲ?
ਕਿੱਦਾਂ?
ਮੈਂ ਬੜਾ ਹੌਲੀ ਬੋਲਣਾ, ਕੀ ਗੱਲ? ਪਹਿਲਾਂ ਤਾਂ ਬੜਾ ਉੱਚੀ ਚੜਿਆ ਸੀ ਬੋਲਣ।
ਬਾਹਰ ਸੁਣ ਨਾ ਜਾਵੇ।
ਅੱਛਾ, ਤਾਂ ਕਰ ਮੈਂ ਮੇਰਾ ਗਲਾ ਕੋਰਸ ਲਾਇਆ ਨਾ ਅੱਜ ਸਾਰੇ।
ਮੈਂ ਬਾਹਰ ਹੈਗਾ ਕੇ ਮਾਰਟ ਤੇ ਡੀ ਮਾਰਟ ਬਣਿਆ।
ਓਏ, ਕੀ ਬਣਿਆ?
ਚਾਰਜ ਲੱਗਾ ਸੀ। ਬਾਹਰ ਕੇ ਮਾਰਟ ਬਣਿਆ ਤੇ ਡੀ ਮਾਰਟ ਬਣਿਆ।
ਰਾਈਟ, ਤੁਹਾਨੂੰ ਆਖਿਆ ਕਿੱਥੇ ਜਾਣਾ, ਆ ਗਏ ਨਾ ਫਿਰ।
ਹਾਂ ਹਾਂ, ਹੂੰ।
ਇਹ ਮੁੰਡਾ ਬਹੁਤ ਸਿਆਣਾ ਵਾ।
ਲਓ ਜੀ,
ਐਂਟਰ ਹੋ ਚੁੱਕਾ ਡੀ ਮਾਰਟ ਦੇ ਵਿੱਚ। ਬੀਬੀ ਵੀ ਆਈ, ਕਹਿੰਦੇ ਸੀ ਬੀਬੀ ਵੀ ਆਈ ਹੈ।
ਹਾਂ, ਏਦਾਂ ਲਾ ਦੇ ਸਿੱਧੀ ਗੱਡੀ ਏਦਾਂ ਹੀ ਵਿਚਕਾਰ ਲਾ ਦੇ।
ਇਹ ਐਸ਼ ਨਾ ਸੱਚੀ ਬਾਹਰ ਨਹੀਂ ਮਿਲਦੀ ਸੱਚੀ, ਆਹ ਵਾਲੀ ਐਸ਼ ਤਾਂ। ਮੈਨੂੰ ਇੱਥੇ ਆਣ ਕੇ ਫੀਲ ਹੋ ਰਿਹਾ ਕਿ ਮੈਂ ਬਾਹਰ ਆ।
ਬਸ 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 ਬਸ, ਹਾਂ।
ਰਾਈਟ।
ਹਾਂਜੀ, ਲਓ ਜੀ, ਅੰਦਰ ਜਾ ਕੇ ਮਿਲਦੇ ਆ ਜੀ। ਲਓ ਜੀ, ਆ ਗਏ ਅੰਦਰ।
ਡੀ ਮਾਰਟ ਪਹੁੰਚ ਚੁੱਕੀ ਆ।
ਨਹੀਂ, ਤੈਨੂੰ ਪਹਿਲਾਂ ਕੀ ਆਂਦੀ ਟੋਕਰੀ? ਇੱਧਰ ਗੱਲ ਕਰ ਪਹਿਲਾਂ। ਟੋਕਰੀ ਕੀ ਆਂਦੀ? ਟੋਕਰੀ ਲੈ ਕੇ ਆ ਪਹਿਲਾਂ।
ਟੋਕਰੀ ਹਵੇ ਆ ਗਈ।
ਆ ਗਏ ਟੋਕਰੀ ਲੈ ਕੇ, ਟੋਕਰੀ ਲੈ ਕੇ ਆ ਗਏ।
ਲੈਣਾ ਸਲੀਪਰ ਆ ਫੋਟੋ ਪੂਰੀ ਨੇ।
ਆਈ ਮੂੰਗ ਦਾਲ।
ਰੱਖੋ ਇਹਦੀ ਸੌਦਾ ਪੱਤਾ।
ਲਓ ਜੀ, ਅੱਜ ਸਾਰਾ ਲਏ ਨਾ ਆਪਾਂ, ਠੀਕ ਆ?
ਉਹ ਯਾਰ 17 ਰੁਪਈਆਂ ਦੀ
ਇੱਕ ਵਾਰੀ ਕੀ ਵੇਖਿਆ ਨਹੀਂ ਕਦੀ?
ਲੈ, 17 ਰੁਪਏ, 50 ਦਾ ਰੱਖ ਦੇ।
ਆ
50 ਥੋੜੀ ਆ।
50 ਦਾ ਆਵੇ।
33 ਰੁਪਈਆਂ ਦਾ ਆ। ਆ ਵੇ ਡੀ ਮਾਰਟ ਦਾ ਰੇਟ
ਨਹੀਂ ਆ 33 ਦਾ ਲੈ ਲਓ, ਦੋ ਤਿੰਨ ਲੈਣੇ ਆ, ਲੈ ਲਓ, ਦੋ ਤਿੰਨ ਰੱਖਣੇ ਆ।
ਮੈਂ ਤਾਂ ਖਾਣੇ ਨਹੀਂ ਆ, ਪਾਪਾ ਘਰੇ ਖਾਣ।
ਤੇ ਲੈ
ਹਾਂਜੀ, ਨਹੀਂ ਉਹਨੇ ਉਹ ਮੇਰੇ ਕਲਰ ਮੁੱਢ ਤੇ।
ਚੱਲ ਗਾਂਹ ਗਾਂਹ ਗਾਂਹ।
ਚਲੋ।
ਮੈਂ ਤਾਂ ਸਨੈਪ ਨਹੀਂ ਬਣਾਣੀ, ਵਲੌਗ ਵੀ ਬਣਾ ਲੈਣੀ।
ਮੈਂ ਖਾ ਲਈ ਦੀ ਵੀ, ਖਾ ਲਈ ਦੀ। ਮੈਂ ਖਾ ਲਈ ਦੀ ਵੀ, ਮੇਰੀ ਬੇਇੱਜ਼ਤੀ ਨਾ ਕਰਾ ਦਿਓ, ਠੀਕ ਆ ਨਾ?
ਆਹੋ, ਬਹੁਤ ਕੁਝ ਨਹੀਂ ਆ ਲੈ ਆ।
ਅੱਧੀ ਪੌਣੀ ਕਰਕੇ ਲੈ ਕੇ ਜਾਣੀ।
ਆ ਵੇਖੋ ਜੀ ਆਪਣੀ ਇਹ ਖਾਲੀ ਕਿੰਨੇ ਸਸਤੀਆਂ ਨਾ।
ਹਾਂ, ਖਾਲੀ ਸੀ ਇੱਕ ਮਿੰਟ।
ਨਹੀਂ, ਇਹ 100 150 ਦੀਆਂ।
ਕਿੱਦਾਂ?
150 ਦੀਆਂ।
150 ਦੀਆਂ?
ਹਾਂ, 99 ਰੁਪਏ ਵਿੱਚੋਂ ਦੂਜਾ ਵਾ। ਤੇ ਕਿੰਨੇ ਰਹਿ ਗਏ ਪਿੱਛੋਂ? ਰੁਪਈਏ ਤੇ 50 ਰਹਿ ਗਏ।
ਹੂੰ ਹੂੰ
50 ਦੀਆਂ ਵਾ। ਜੋੜ ਲੈ ਗਏ ਚਾਰ ਪੰਜ ਫਿਰ।
ਦੱਸੋ ਬਾਕੀ ਦੀ ਕਮੈਂਟ ਕਰਕੇ ਦੱਸੋ ਮੇਰੀ ਲੁੱਕ ਕਿੱਦਾਂ ਦੀ ਲੱਗਣ ਦੀ ਹੈ ਕਿ ਨਹੀਂ?
ਹਾਂਜੀ।
ਮੈਂ ਲੁੱਕ ਕਿੱਦਾਂ ਦੀ ਲੱਗਣ ਦੀ?
ਨਹੀਂ, ਤੇ ਨਹੀਂ ਲੱਗਣ ਦੇ ਅੱਜ।
ਵੈਸੇ ਭੈੜੇ ਲੱਗਣ ਦੇ।
ਗੱਲ
ਤੁਸੀਂ ਕਿੱਥੇ ਚਲੇ ਗਏ?
ਇਸੇ ਸਲੀਪਰ ਵੇਖੀ ਭਾਜੀ।
ਆਪਣੇ ਪਰਸ ਵੇਖੀ ਜਾਂਦੀ ਉਧਰ ਹੁਣ, ਪਰਸ ਵੇਖਣ ਦੇ।
ਆ ਭਾਜੀ
ਅਸੀਂ ਆ ਗਏ ਚੱਪਲਾਂ ਲੈਣ, ਚੱਪਲਾਂ ਪਸੰਦ ਕਰਨੇ ਹੁਣ।
350 ਦੀਆਂ ਨਾਲ
ਚੱਪਲਾਂ ਪਸੰਦ ਆਉਂਦੀਆਂ ਕਿ ਨਹੀਂ ਆਉਂਦੀਆਂ ਹੁਣ?
350 ਦੀਆਂ।
ਹੈਂ,
ਸੋਹਣੀ ਚੱਪਲ ਵੀ ਵਧੀਆ ਨਾ।
ਥੋੜੀ ਹੀਲ ਵਾਲੀ ਆ, ਥੋੜੀ ਜਿੱਦਾਂ ਗੁਰ ਦੇ ਪੈਰਾਂ 'ਚ ਪੂਰੀ ਆ ਜਾਊਗੀ।
ਚੱਪਲ ਘੈਂਟ ਆ।
ਹਾਂ, 10 ਨੰਬਰ ਆ ਜਾਣਾ ਉਹਨਾਂ ਨੂੰ।
10 ਨੰਬਰ ਬਹੁਤ ਵਧੀਆ।
ਆਹ ਮੈਨੂੰ ਸੋਹਣੀਆਂ ਲੱਗੀਆਂ ਵੈਸੇ ਉਹਨਾਂ ਵਾਸਤੇ।
ਆ ਵੀ ਰੰਗ ਹੈਗਾ, ਰੰਗ ਸੋਹਣਾ।
ਉਹ ਬੁੜੀਆਂ ਵਾਲੀਆਂ ਤਾਂ ਨੀ ਲੱਗਦੀਆਂ ਪਈਆਂ, ਉਹਨਾਂ ਨੇ ਕਹਿਣਾ ਬੁੜੀਆਂ ਵਾਲੀਆਂ ਲਈ।
ਰੰਗ ਵਧੀਆ ਹੈਗਾ।
ਹੂੰ ਆ ਜਾਓ ਭੈਣ ਜੀ, ਆ ਜਾਓ ਭੈਣ ਜੀ।
ਬੁੜੀਆਂ ਨੂੰ ਦੱਸਣਾ ਸੀ।
ਕਿਹੜੀਆਂ ਕਿਹੜੀਆਂ? ਇਹ ਕੀ ਬੁੱਢੀਆਂ ਨਹੀਂ ਆ? ਬੁੱਢੀਆਂ ਨਹੀਂ ਲੱਗਣ ਦੀਆਂ?
ਹਾਂ।
ਭਾਜੀ ਤੇ ਰੱਖੇ ਆ ਨਾ।
ਹੂੰ, ਐਡੀ ਸੋਹਣੀ ਚੱਪਲ ਆ, ਕਹਿੰਦੀ ਬੁੱਢੀਆਂ ਵਾਲੀ।
ਹੂੰ।
ਤੈਨੂੰ ਕਿਹੜੀ ਪਸੰਦ ਆਈ ਓਏ? ਸਹੇਲੀ ਲਈ ਕਰ ਲਾ ਪਸੰਦ।
ਉਹ ਜਾ ਕਰ ਬੰਦੇ।
<laughs> ਆਓ ਜੀ, ਆਸ਼ਕ ਪੱਠੇ ਵੇਖੋ, ਆਸ਼ਕੀ ਆਸ਼ਕੀ। ਅਮਰੀਕਾ ਆਸਟ੍ਰੇਲੀਆ ਟਰਾਲਾ ਆ ਗਿਆ ਇਧਰ।
ਆਹ ਸਹੀ ਹੈ।
ਆ ਵੇ, ਮੰਮੀ ਵਾਸਤੇ ਲਈ ਆ ਵਾਲੀ ਫੁੱਟਵੇਅਰ।
ਰੱਖੋ ਜੀ। ਠੀਕ ਹੈ।
ਭਾਜੀ ਦੀਆਂ ਰੱਖਤੀਆਂ ਹੀ।
ਕਿਉਂ?
ਉਹ ਨੀ ਪਸੰਦ ਸੋਹਣੀਆਂ।
ਇਹ ਅੰਦ ਸੋਹਣੀਆਂ ਨਹੀਂ ਗੀਆਂ।
ਨਹੀਂ ਪਸੰਦ ਆਉਣੀਆਂ ਵੀਰੇ ਨੂੰ ਉਵੇਂ ਦੀ।
ਠੀਕ ਹੈ। ਕੀ ਗੱਲ, ਸਾਇਲੈਂਟ ਹੀ ਹੋ ਗਏ ਜੀ ਤੁਸੀਂ?
ਹੈਲੋ, ਵੇਖਾ ਲਈਏ। ਹੈਲੋ, ਵੇਖਿਆ? ਬਲੈਕ ਲੈਣੀ ਹੈ।
ਬਲੈਕ ਹੈ ਫਿਰ। ਆਹ ਵੇਖੋ,
ਆ ਵੀ ਆਹ ਕਿੰਨੀਆਂ ਦਾ?
ਆਹ ਵੇਖੋ ਭਾਜੀ।
ਨਹੀਂ ਨਹੀਂ, ਇਹ ਮਹਿੰਗੀਆਂ ਨਹੀਂ ਸੀ, ਮਹਿੰਗੀਆਂ ਹੈ।
ਵੇਖਿਆ।
ਦੂਜੇ ਦਿਖਾਓ ਇੱਧਰ।
ਗੁਰ, ਫਿਰ ਆਹ ਵਾਲੀਆਂ।
ਆਹ ਦਿਖਾਓ ਉਧਰ ਵਾਲੀਆਂ, ਉਹ ਉਧਰ। ਹਾਂ।
ਹਾਂ।
ਤੁਹਾਨੂੰ ਦੱਸਿਆ ਤਾਂ ਸੀਗਾ ਜੀ, ਹਾਂ, ਇਹ ਠੀਕ ਆ।
ਸੇਮ ਉਹੀ ਚੀਜ਼ ਆ।
ਸੇਮ ਉਹੀ ਚੀਜ਼ ਆ, ਕਿੰਨੇ ਮਹਿੰਗੇ ਤੇ ਇੱਥੇ ਲਾਉਣ ਦੇ।
7-7,000 ਦਾ।
ਕਿੰਨੇ ਦੇ, ਕਿੰਨੇ ਦੇ ਮਹਿੰਗੇ?
7000 ਦਾ ਲਾਉਂਦਾ ਹੀ ਕੱਲ।
ਕਿਹੜਾ?
3500 ਦਾ ਲੈ ਦੋ।
ਅੱਛਾ।
ਆ ਕੱਲ।
ਮਹਿੰਗੇ ਮਹਿੰਗੇ ਬਹੁਤ ਜ਼ਿਆਦਾ ਇੱਥੇ। ਲੁੱਟ ਹੈਗੀ ਹੈ ਨਾ, ਲੁੱਟ ਆ ਪੂਰੀ ਦੀਪ, ਪੂਰੀ ਲੁੱਟ।
ਡੀ ਮਾਰਟ ਕਹਿੰਦੇ ਆ।
ਹਾਂ, ਡੀ ਮਾਰਟ ਪੂਰਾ ਲੁੱਟ ਆ, ਲੁੱਟ ਖੋਹ ਹੋ ਗਈ ਹੈ। ਵੇਖੋ ਜੀ ਬਾਸਕਟਬਾਲ। ਭਰਾ ਹੋਣੀ ਸ਼ਾਪਿੰਗ ਕਰਨ ਦੇ ਬਹੁਤ ਜ਼ਿਆਦਾ ਮਹਿੰਗੀ। ਕਿੱਥੇ, ਕਿਹੜੀ ਕਿਹੜੀ ਕਰਨ ਲੱਗੇ?
ਬਲੈਕ ਲੈ ਲਈਏ।
ਆ ਲੈ ਕੇ ਆਈ ਭਾਜੀ ਲਈ, ਭਾਈ ਲਈ ਆ ਲਈਏ। ਕਿਹੜੀਆਂ ਲਈਆਂ?
ਵਾਓ, ਸੋਹਣੀ ਆ। ਲੱਲਾ ਖੋਲ ਕੇ ਵੇਖ ਲਾ। ਕੱਪੜਾ ਮਾੜਾ ਨਿਕਲਣਾ ਈ।
ਨਹੀਂ, ਕੱਪੜਾ ਨਹੀਂ ਮਾੜਾ ਹੈਗਾ। 200 ਚ ਹੋਰ ਕੀ ਚਾਹੀਦਾ ਤੁਹਾਨੂੰ? ਹਾਂ ਓਏ।
ਵੀ ਯਾਰ ਕਾਲਾ ਨਹੀਂ ਗਾ।
ਨਹੀਂ, ਗੁਰ ਵਾਸਤੇ ਫੜੀ ਮੈਂ।
ਰੰਗ ਹੀ ਨਹੀਂ ਬਲੈਕ।
ਹਾਂ। ਲਓ ਜੀ। ਕੀ ਕਰਦੇ ਆ? ਕਿਹੜੀ ਐਨਕ ਲਾਉਂਦੇ ਆ? ਲਾ ਓਏ, ਆ ਲਾ, ਵੇਖ ਲਾ, ਮੇਰੀ ਗੱਲ ਸੁਣ। ਆ ਲਾ, ਵੇਖ ਲਾ, ਲਾ ਸਹੀ, ਲਾ ਸਹੀ, ਕਿੱਦਾਂ ਲੱਗਦਾ? ਆਏ ਹਾਏ, ਕਿਆ ਬਾਤ! ਅਰਜਨ।
ਆ ਲਊ ਮੈਂ ਤਾਂ।
ਅਰਜਨ ਢਿੱਲੋਂ, ਅਰਜਨ ਢਿੱਲੋਂ। ਮੂਡ ਖਰਾਬ ਨਾ ਉਹਨਾਂ ਨੇ ਅੰਦਰ ਵਲੌਗ ਬਣਾਉਣ ਦਿੱਤਾ ਕਿ ਨਹੀਂ? ਵਲੌਗ ਬਣਾਉਣ ਨਾ ਕੋਈ ਪਸੰਦ ਆਈ ਕੋਈ ਚੀਜ਼। ਬਸ ਇਹ ਗੱਲਾਂ ਵਾਲਾ ਡੀ ਮਾਰਟ ਆ ਕਿ ਨਹੀਂ?
ਹੈ ਨਹੀਂ ਗੱਲ ਬਾਤ।
ਕੁਝ ਨਹੀਂ ਹੈਗਾ।
ਰਾਤੀ ਵੇਚੀ ਮੈਂ।
ਬੇਇੱਜ਼ਤੀ ਮੈਂ ਕਾਹਦੀ ਕਰਾਈ ਭਰਾ? ਡੀ ਮਾਰਟ ਵਾਲਿਆਂ ਨੇ ਕਰਾਤੀ ਸਾਡੇ ਅੰਮ੍ਰਿਤਸਰ ਦੀ। ਤੇ ਹੁਣ ਚੱਲੇ ਅਸੀਂ ਮੈਟਰੋ। ਹੁਣ ਮੈਟਰੋ ਵੇਖਨੇ ਕੀ ਹਿਸਾਬ ਕਿਤਾਬ ਆ। ਲਓ ਜੀ, ਹੁਣ ਅਸੀਂ ਮੈਟਰੋ ਆ ਗਏ ਆ। ਕੀ ਮਤਲਬ?
ਇੱਕ ਵੱਡਾ ਲਿਆ, ਇੱਕ ਏਦਾਂ ਲਿਆ, ਉਹੀ ਹੈ ਗੱਲ।
ਕਿੱਦਾਂ, ਕੀ ਗੱਲ ਕੀ ਹੈ? ਮਹਿੰਗਾ?
ਨਾ, ਕੱਲ ਹੀ 3500 ਦੇ ਲਏ ਸੀ। ਇੱਕ ਆਹ ਸੀ ਵੱਡਾ, ਇੱਕ ਆਹ ਦਾ।
ਹਾਂ।
ਇਹ 7000 ਦਾ ਲਾਉਂਦੇ ਪਏ ਆ।
ਆਪਾਂ ਇੱਕ ਏਦਾਂ ਲਿਆ ਵਾ।
ਇੱਕ ਏਦਾਂ।
ਹਾਂ, ਇੱਕ ਆਹ ਵਾ ਤੇ ਇੱਕ ਉਹ ਵਾਲਾ ਵਾ।
ਆਹ ਨਹੀਂ ਲਿਆ।
ਆਹ ਨਹੀਂ, ਉਹੀ ਕਹਿੰਦੀ ਆਹ ਤੇ ਉਹ ਤੇ।
ਗਾਰੰਟੀ ਮਿਲੀ ਹੈ?
ਗਾਰੰਟੀ 2 ਸਾਲ ਦੀ।
2 ਸਾਲ ਦੀ?
ਹੋਰ।
ਫੇਰ ਠੀਕ ਹੈ।
ਬੈਠਾ ਨਹੀਂ ਕਦੇ ਕੈਂਟਰੀ, ਉਹਨੇ ਉੱਤੇ ਮੰਤਰੀ।
ਠੀਕ ਹੈ। ਲਓ ਜੀ, ਅਸੀਂ ਮੈਟਰੋ ਆ ਗਏ ਆ ਕਿ ਨਹੀਂ?
ਇੱਥੇ ਆ ਗਏ।
ਆ ਡੂਨੇ ਡੂਨੇ ਲੈਣੇ ਆ ਘਰ ਵਾਸਤੇ ਕੋਈ ਚੀਜ਼ਾਂ ਇੱਧਰ?
ਲੀਚੀਆਂ।
ਲੀਚੀਆਂ ਨਹੀਂ ਹੈਗੀਆਂ।
ਲੀਚੀ ਆ।
ਉਹ ਆ ਬੇਅੰਤ। ਹਾਂ, ਆਪਾਂ ਉਹ ਨਹੀਂ ਲੈ ਕੇ ਆਏਗੇ ਯਾਰ, ਰੇਹੜੀ ਨਹੀਂ ਲੈ ਕੇ ਆਏਗੇ।
ਰੇਹੜੀ ਲੋੜ ਹੀ ਨਹੀਂ, ਫੜਾਓ ਨਹੀਂ ਇੱਥੇ। ਰੇਹੜੀ ਦੇ 200 ਰੁਪਏ ਪਾ ਦਿੰਦੇ।
ਰੇਹੜੀ ਦਾ ਥੋੜੀ 200 ਰੁਪਏ। ਹੁਣ ਇੱਥੋਂ ਕੋਈ ਲੈ ਜਿਓ।
ਲੈ ਕੇ ਜਾਣਾ ਪੈਣਾ।
ਕਿੱਥੇ ਦੂਜੇ ਕੱਪੜੇ ਕੁਪੜੇ?
ਕਿੱਦਾਂ?
ਨਾਲ ਮੈਨੂੰ ਵੀ ਦੇ ਦੇ।
ਹਾਂ, ਲਓ ਜੀ, ਬਰਕਤ ਪੈ ਗਈ ਹੈ ਇਹਦੇ ਵਿੱਚ, ਹੌਲੀ ਹੌਲੀ ਬਰਕਤ ਪੈ ਰਹੀ ਹੈ। ਹੈਂ? ਬਰਕਤ ਪੈ ਰਹੀ ਕਿ ਨਹੀਂ?
ਹਾਂ ਜੀ, ਠੀਕ ਹੈ।
ਠੀਕ ਹੈ। ਸ਼ੁਕਰ ਦਾਤਿਆ ਤੇਰਾ। ਓਏ, ਸ਼ੁਕਰ ਦਾਤਿਆ ਤੇਰਾ। ਹੈਂ? ਤੇ ਰੱਖ ਲਾ ਤੇ।
ਉਹ ਵਧੀਆ ਜਿਹਾ ਨਾਲੇ।
ਨਾਲੇ ਵਧੀਆ ਵਾ।
ਕੀ ਵਧੀਆ? ਕਿ ਪੈਕਿੰਗ ਵਧੀਆ ਹੈਗਾ।
ਨਹੀਂ, ਮੈਨੂੰ ਐਂ
ਹਾਂ, ਠੀਕ ਹੈ।
ਅਸੀਂ ਵੀ ਲੇਜ਼ ਖਾਂਦਾ ਨਾ।
ਨਹੀਂ, ਅਸੀਂ ਨਹੀਂ ਲੇਜ਼ ਖਾਂਦੇ। ਅਸੀਂ ਆਲੂ ਖਾਂਦੇ ਘਰੇ।
ਮੈਂ ਘਰੇ ਬਣਾਏ ਖਾਂਦਾ ਹੁੰਦਾ।
ਕਿੱਦਾਂ?
ਘਰੇ ਆਲੂ ਬਣਾਏ ਖਾਂਦਾ।
ਅੱਛਾ, ਹਾਂਜੀ।
ਗਰਮੀ ਹੈ।
ਹੈਂ? ਗਰਮੀ ਕਿੱਦਾਂ?
ਚੱਕਰ ਕੀ, ਗਰਮੀ ਕਾਹਤੋਂ ਇੰਨੀ?
ਗਰਮੀ ਤੇ ਨਾ ਏਸੀ ਨਹੀਂ ਕੰਮ
ਚਾਹੀਦਾ।
ਏਸੀ ਨਹੀਂ ਲੱਗਾ ਇੱਥੇ, ਫਰਾਟੇ ਪੱਖੇ ਲੱਗੇ ਇੱਥੇ, ਫਰਾਟੇ ਪੱਖੇ। ਹੈਂ? ਲਓ ਜੀ, ਪੂਰਾ ਮਾਹੌਲ ਆ ਬੇਬੀ, ਪੂਰਾ ਮਾਹੌਲ ਆ। ਸ਼ਾਪਿੰਗ ਕਰਨ ਆਏ ਸੀ ਭਾਜੀ ਵਾਸਤੇ, ਤੇ ਇਹ ਆਪਣੀਆਂ ਕਰਨ ਲੱਗ ਗਏ ਸ਼ਾਪਿੰਗ। ਹੈਂ? ਇਹ ਆਪਣੀਆਂ ਸ਼ਾਪਿੰਗ ਕਰਨ ਲੱਗ ਗਏ।
ਡੱਬਾ ਲੈ ਲਿਆ।
ਹੈਂ? ਡੱਬਾ ਲੈ ਲਿਆ, ਉਹ ਲੈ ਲਿਆ, ਇਹ ਲੈ ਲਿਆ, ਉਹ ਲੈ ਲਿਆ।
ਇੱਧਰੋਂ ਆਇਆ ਨਹੀਂ ਪਸੰਦ ਸ਼ਾਇਦ ਗੁਰ।
ਨਾ।
ਨਹੀਂ ਆਉਣਾ।
ਉੱਪਰ ਇੱਥੇ ਲਿਆਂਦੀ, ਇੱਥੇ।
ਗੁਰਨਾ ਨੇ ਕੱਪੜਾ।
ਜਾਲੀ ਆ ਇਹ।
ਵੀ ਆਹ ਵੀ ਚੱਪਲ ਬਲੈਕ ਜਿੱਦਾਂ ਕਹਿੰਦੇ ਭਾਜੀ।
ਉਹ ਵੀ ਬਲੈਕ ਆ।
ਨਹੀਂ ਵੇ।
ਨਹੀਂ।
ਖਾਓ ਤੁਸੀਂ, ਵਾਰ ਲੱਗੇ ਫਿਰ ਕਰਨ। ਮੈਂ ਬਾਹਰ ਬੂਥ ਪਾਉਣੀ ਸੀ ਜਦੋਂ ਆਹ ਚੀਜ਼ ਵਧੀਆ ਲੱਗਦੀ ਮੈਂ। ਆਹ ਜਿਵੇਂ ਹੋ ਗਈ ਹੈ।
ਜਾਣੀ ਜਾਣ ਕੇ, ਜਾਣ ਕੇ। ਚੱਲ ਸ਼ਿਫਟ ਲਾਈਏ ਆਪਾਂ।
ਓਏ ਓਏ ਨਾ।
ਚੱਲੀਏ ਫਿਰ?
ਮੈਨੂੰ ਲੱਗਦਾ ਨਹੀਂ ਮਿਲਣਾ। ਲੈਣ ਕੀ ਆ?
ਕੀ ਆ?
ਹਾਂਜੀ, ਭਾਜੀ ਵਾਸਤੇ ਸਮਾਨ ਲੈਣਾ ਹੈ।
ਵਧੀਆ।
ਕੁਝ ਨਹੀਂ ਮਿਲਿਆ, ਇਹ ਆਪਣੀਆਂ ਹੀ ਸ਼ਾਪਿੰਗਾਂ ਕਰਨ ਦੇ ਆ। ਭਾਜੀ, ਇਹ ਵੀ ਜਿਹੜੀ ਗੱਲ ਮਾੜੀ ਆ, ਵੇਖ ਲਓ, ਏਦਾਂ ਹੋ ਰਿਹਾ ਤੁਹਾਡੇ ਨਾਲ। ਜਦੋਂ ਅੱਗੇ ਤੋਂ ਆਉਣਾ ਨਾ, ਚੇਤਾ ਰੱਖਿਓ ਇੰਨੀ ਗੱਲ ਦਾ। ਕਹਿੰਦੇ 1000 ਤੋਂ ਉੱਪਰ ਹੈ ਵੀਰ ਕਿ ਨਹੀਂ?
1000 ਤੋਂ ਉੱਪਰ ਆਇਓ। 1200 ਪਾ ਕੇ।
1000 ਤੋਂ ਉੱਪਰ ਹੈ ਨਾ ਕੋਈ ਜਿੰਨੇ ਸਮਾਨ ਲੈਣਾ। ਜੇ 1000 ਤੋਂ ਥੱਲੇ ਹੋਵੇ, ਕੋਈ ਬਿੱਲ ਨਹੀਂ ਕੱਟਿਆ ਜਾਣਾ। ਫੇਰ ਵੀ ਵੀਰ ਨੇ ਮਾਣ ਰੱਖ ਲਿਆ ਆਪਣਾ ਕਿ ਨਹੀਂ? ਦੇਖ ਲਓ।
ਮਾਣ ਰੱਖਿਆ ਹੀ ਹੁੰਦੇ ਨਹੀਂ ਪਏ ਇੱਧਰ।
ਹਾਂ।
ਲਓ ਜੀ, ਆ ਗਏ। ਐਦਾਂ ਗੱਡੀ 'ਚ ਰੱਖੋ। ਆਹੋ, ਐਵੇਂ ਪੈਸੇ ਦੇਣੇ ਆ। ਜਾ ਗੱਡੀ ਲੈ ਗਿਆ, ਗੱਡੀ ਲੈ ਆ।
ਗੱਡੀ ਲੈ ਆ, ਫਿਰ ਲਾ ਦਾਂਗੇ ਉੱਧਰ ਲੈ
ਹੈਂ? ਉਧਰ ਲੈ ਜਾਓ।
ਖੋਲੀ ਮਣੀ।
ਆਪਣੀ ਗੱਡੀ ਵੱਖਰੀ ਹੈ ਨਾ।
ਲਓ ਜੀ, ਹਜੇ ਬਾਹਰ ਨਿਕਲੀ ਨਹੀਂ ਏਜੰਸੀ 'ਚ ਗੱਡੀ ਤਾਂ ਪਹਿਲਾਂ ਹੀ ਵੇਖੋ ਸ਼ੁਰੂਆਤ ਹੋ ਗਈ ਹੈ।
ਉਹ ਖੋਲੀ ਆਹ ਕੰਮ ਚੱਲ ਹੀ ਇਹਨਾਂ ਦੇ ਇੱਥੇ ਨਹੀਂ ਸੀਗਾ, ਅੱਡੀਆਂ ਟੌਫੀਆਂ ਇਹਨਾਂ ਵਿੱਚ ਉੱਥੇ ਬੰਦ ਹੁੰਦਾ ਇੱਥੇ ਆਏ।
ਹਾਂ ਹਨਾ।
ਕਰ ਗਈ ਕੰਮ ਉਹੀ ਪ੍ਰਸ਼ਾਦ ਲੜਾ।
ਓਏ, ਗੱਡੀ ਕਿੱਧਰ ਜਾਈ ਜਾਂਦੀ ਆ? ਹਾਂਜੀ,
ਫੜੀ ਆ, ਰੱਖੀ ਵਿੱਚ ਫੜੀ।
ਰੱਖੋ ਗੱਡੀ।
ਇਹ ਰੱਖ ਮੇਰੇ ਸੀਟ ਕੋਲ।
ਆਪਾਂ ਤੇ ਕਰ ਲਈ ਜਿਹੜੀ ਸ਼ਾਪਿੰਗ ਕਰ ਲਈ ਹੈ ਮਾੜੀ ਮੋਟੀ।
ਹੋਲਡ, ਇੱਕ ਮਿੰਟ, ਇੱਕ ਮਿੰਟ, ਹੋਲਡ, ਵੀਡੀਓ ਬਣਾਉਣੀ ਸਾਰਾ।
ਪਤਾ ਨਹੀਂ ਕੀ ਆ। ਫਿਰ ਅਸੀਂ ਆਏ ਮੈਟਰੋ।
ਇੱਥੇ ਰੱਖ ਦੇ।
ਹੋਰ ਰੁਕ ਜਾ, ਰੁਕ ਜਾ, ਪਏ ਰਹਿਣ ਦੇ, ਪਏ ਰਹਿਣ ਦੇ।
ਮੈਟਰੋ ਵੀ ਥੋੜਾ ਜਿਹਾ ਮਿਲਿਆ ਖਾਣ ਪੀਣ ਨੂੰ।
ਪਿੰਡ ਅਸੀਂ ਦੁਕਾਨ ਪਾਉਣ ਲੱਗੇ। ਨਹੀਂ ਪਰਾਂ ਆਇਆ ਤੂੰ ਵਿੱਚ ਆਏ ਟੌਫੀ ਖਾਣ ਲੱਗੇ। ਟੌਫੀ ਨਹੀਂ ਖੁੱਲਣ ਦੀ ਹਣਾ ਤੂੰ ਪੱਗ ਕੀ ਗੱਲ ਆ? ਆ ਕਿੰਨੇ ਰਾਹ ਚ ਲਾਈ
ਇਹਨੇ ਰਾਹ ਚ ਖਲਾਤੀ ਆ, ਪਰਾਂ ਕਰ।
ਉਹ ਫੇਰ ਇਹਨਾਂ ਦਾ ਨਾ ਚਾਂਸ ਬਣ ਗਿਆ ਏ। ਕਹਿੰਦੇ ਆ ਤੇ ਭਾਈ ਦੀਆਂ ਚੱਪਲਾਂ ਲੈ ਕੇ ਹੀ ਜਾਣੀਆਂ ਤੇ ਲੈ ਕੇ ਜਾਣੀਆਂ।
ਸ਼ਹਿਰੋਂ ਬਾਹਰ।
ਅੱਜ ਗੁਰ ਵਾਸਤੇ ਫੁੱਟਵੇਅਰ ਲੈ ਕੇ ਜਾਣੇ।
ਅੱਛਾ ਠੀਕ ਆ, ਆਪਣੀਆਂ ਸ਼ਾਪਿੰਗਾਂ ਤੁਸੀਂ ਕਰ ਲਈਆਂ ਹੈ?
ਯੈਸ।
ਆ ਉਹ ਤੇ ਪਿੰਡੋਂ ਵੀ ਮਿਲ ਜਾਣੀਆਂ ਟੌਫੀਆਂ ਟੂਫੀਆਂ ਹੀ ਆ ਹੈ, ਬਿਸਕੁਟ ਹੈ। ਲਓ ਜੀ, ਅਸੀਂ ਆ ਗਏ ਹਾਂ ਜੂਡੀਓ। ਜੂਡੀਓ ਨਾ ਕੀ ਕਹਿੰਦੇ ਹੈ?
ਜੂਡੀਓ।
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 ਹਾਂ, ਜਾਂਦੇ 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 ਜੱਟਾ। ਠੀਕ ਹੈ ਜੀ, ਬਾਕੀ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਇੱਧਰ ਨੂੰ ਉਹਦੇ ਸਿੱਧਾ ਹੀ।
ਹਾਂ, ਜੂਡੀਓ ਐਂਟਰੀ ਹੋ ਗਈ ਹੈ। ਚਲੋ ਚਲੋ, ਜਾਓ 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 ਤੁਸੀਂ।
ਇੱਥੇ ਮਿਲ ਜਾਣਾ ਪਜਾਮਾ ਹੁਣ ਆਪਣੇ ਰੱਖ ਦੇ।
ਆਹੋ, ਸਾਰਾ ਮਿਲ ਜੂ।
ਇੱਥੋਂ ਹੀ ਮਿਲਣਾ।
ਮਿਲਦੇ ਅੰਦਰ ਜਾ ਕੇ। ਹੁਣ ਆ ਗਿਆ ਜੀ ਅਸੀਂ ਜੂਡੀਓ।
ਵੀ ਆਓ।
ਵੇਖੋ ਜੀ ਵੇਖੋ, ਡਿੱਗ ਗਏ ਪਹਿਲਾਂ ਹੀ, ਆਪਣੇ ਪਰਸਾਂ ਦਾ ਧਿਆਨ ਮਾਰ ਲਿਆ ਇਹਨਾਂ ਨੇ।
ਆਪ ਹੀ ਲੈ ਆਈ।
ਹੈ ਕੰਮ ਕੀ ਕਰਨਾ ਇਹ ਭਾਈ ਦੇ ਵਿੱਚ ਸਲੀਪਰ ਲੈਣ ਆਏ। ਚਲੋ ਚਲੀਏ ਉੱਪਰ, ਆਇਓ ਉੱਪਰ ਉੱਪਰ। ਚਲੋ ਚਲੀਏ ਉੱਪਰ। ਉੱਪਰ ਨਹੀਂ ਜਾਣਾ, ਇਹ ਨਹੀਂ ਟਲਦੀ। ਸ਼ੁਕਰ ਆ, ਸ਼ੁਕਰ ਆ, ਹੁਣ ਉੱਪਰ ਆ ਗਏ ਤੁਸੀਂ ਹੈ। ਹੂੰ।
ਗੋਰੇ ਨਾ ਕਹਿਣ ਵੀ ਜਵਾਕਾਂ ਵਾਲੇ ਆ। ਹੈਂ?
ਹੈਂ?
ਗੋਰੇ ਨਾ ਕਹਿਣ ਵੀ ਜਵਾਕਾਂ ਵਾਲੇ ਕੱਪੜੇ ਆ। ਉਹਨੂੰ ਆਹ ਨੀ ਪਸੰਦ ਆਉਣੇ।
ਆਵਾ ਘੈਂਟ ਮਾਹੌਲ ਚਾਲ ਹੈਗਾ। ਸਾਡਾ ਉਹ ਵੀਰ ਫੋਨ ਤੇ ਲੱਗਾ ਰਹਿੰਦਾ ਜਦੋਂ ਵੇਖੀਏ। ਆਪਾਂ ਵੇਲੇ ਸ਼ਾਪਿੰਗ ਕਰਨ ਦੇ ਆਹ ਫੋਨ ਤੇ ਲੱਗੀ ਇੱਕ ਆ, ਇੱਕ ਉਹ ਵੀ ਲੱਗਾ ਫੋਨ ਤੇ।
ਇਹ ਵੀ ਤੇ ਦੂਜੀ ਵੀ।
ਕੀ ਬਣੂ ਇਹਨਾਂ ਦਾ? ਹੈ, ਕੁਝ ਨਹੀਂ ਹਨਾ, ਸਹੀ ਗੱਲ। ਲਓ ਜੀ, ਆਵੇ ਵੇਖ ਸਾਡਾ ਭਲਾ ਜੇ ਮਰ ਚੁੱਕੇ ਆ ਬਸ ਟਾਈਮ।
ਮੈਂ ਆਪਣੇ ਘਰ ਲਈ ਸ਼ਾਪਿੰਗ ਕਰਦੀ ਪਈ ਆ, ਘਰ ਵਾਲੇ ਲਈ।
ਹਾਂ,
ਮੈਨੂੰ ਐ ਕਿ ਵਧੀਆ ਵਧੀਆ ਚੀਜ਼ਾਂ ਲਵਾਂ। ਗੁਰ ਨੂੰ ਸਨੈਪ ਬਣਾ ਕੇ ਭੇਜ ਮੇਰੀ ਇੰਨੀ ਕੋਈ ਤੁਹਾਡੀ।
ਜਿਹੜੀ ਸੁੱਤੇ ਡੁੱਬੇ ਫਿਰਦੇ ਆ ਜੋ ਟੈਨਸ਼ਨ ਨੀ ਲਈਦੀ ਹੁੰਦੀ ਇੰਨੀ ਦੂਰੋਂ। ਚਲੋ ਵੀ ਹੋ ਗਈ ਸ਼ਾਪਿੰਗ, ਸ਼ੁਕਰ ਆ। ਆਓ ਜਾਂਦੇ ਹੋਏ ਦੀਦੀ ਹੁਣੀ ਤਰੱਕੀਆਂ ਕਰ ਆਈਆਂ। ਕਿਆ ਬਾਤ, ਦਿਖਾਓ ਵੀਰ ਨੂੰ ਦਈਏ। ਬਸ ਤਰੱਕੀਆਂ ਕਰ ਲਈਆਂ ਇਹਨਾਂ ਨੇ, ਕਰ ਲਈਆਂ। ਅੱਜ ਤੇ ਛੋਟੀ ਸ਼ਾਪਿੰਗ ਕਰ ਲਈ, ਕੱਲ ਨੂੰ ਵੱਡੀ ਕਰ ਲਈ। ਇਹਨਾਂ ਨੇ ਕੋਠੀਆਂ ਕਾਰਾਂ ਬਣਾਉਣੀਆਂ ਫਿਰ ਟਾਈਮ ਸਿਰ। ਹੈਂ, ਯੂਡੀਓ ਯੂਡੀਓ
ਲਈ ਸ਼ਾਪਿੰਗ ਕੀਤੀ ਆ।
ਤੇ ਆ ਕੇ ਘਰ ਵਾਲੇ ਨੇ ਪਾਉਣਾ ਇਹ ਬਣਾ ਦੱਸਿਆ ਗੱਲ ਚ ਹੈ ਭਾਜੀ ਨੇ ਹੈ।
ਇੱਕ ਅੱਧੀ ਚੀਜ਼ ਤਾਂ ਹੁਣ ਤੇ ਬਣਦੀ ਆ ਮੇਰੀ ਵੀ। ਮੇਰੀ ਵੀ ਇੱਕ ਅੱਧੀ ਚੀਜ਼ ਬਣਦੀ ਆ।
ਹਾਂ
ਵੀਰ ਜੀ ਖੋਲੋ।
ਓਏ
ਲੋ।
ਚੱਲ
ਅਸੀਂ ਜਦਾਈ ਖੜੇ ਆ।
ਚਲੋ ਜੀ, ਰੱਖੋ ਡਿੱਗੀ ਸਮਾਨ।
ਜਗ੍ਹਾ ਹੈਗੀ ਰੱਖਣ ਲਈ? ਹਾਂ, ਵਾਧੂ ਜਗ੍ਹਾ।
ਆਓ ਤੇ ਸਾਈਡ ਤੇ ਰੱਖ।
ਜਿਹੜਾ ਫਰੰਟ ਤੇ ਰੱਖ ਕੇ ਨਾਲ ਖਾਵਾਂਗੇ।
ਠੀਕ ਹੈ ਜੀ।
ਚਲੋ, let's go.
ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।